ਜਗ੍ਹਾ-ਜਗ੍ਹਾ ਤੇ ਖੱਡੇ ਪਏ ਹੋਏ ਆ। ਘੱਟੋ ਘੱਟ ਵੀ ਪੈਚ ਵਰਕ ਹੀ ਕਰ ਦੋ ਤੁਸੀਂ, ਹੋਰ ਨਹੀਂ ਕੁਝ ਕਰਨਾ। ਪੈਚ ਵਰਕ ਦਾ ਵੀ ਇਹਨਾਂ ਦੇ ਕੋਲੋਂ ਨਹੀਂ।
ਜਿਹੜੀਆਂ ਸੜਕਾਂ 25-25 ਸਾਲ ਨਹੀਂ ਟੁੱਟਣੀਆਂ ਚਾਹੀਦੀਆਂ, ਉਹ ਇੱਕ ਬਰਸਾਤ 'ਚ ਟੁੱਟ ਰਹੀਆਂ ਨੇ। ਜਿਹੜੇ ਡਾਟ 25-25, 50-50 ਸਾਲ ਨਹੀਂ ਟੁੱਟਣੇ ਚਾਹੀਦੇ, ਉਹ ਇੱਕ ਬਰਸਾਤ 'ਚ ਟੁੱਟ ਰਹੇ ਨੇ। ਔਰ ਅਫਸਰ ਇਹ ਕਹਿੰਦੇ ਨੇ ਜੀ ਟੁੱਟ ਗਈ ਜੀ, ਅਸੀਂ ਕੀ ਕਰੀਏ? ਕੁਆਲਿਟੀ ਕੰਟਰੋਲ ਤਾਂ ਉਹਨਾਂ ਨੇ ਕਰਨਾ ਹੈ ਨਾ।
ਮੈਂ ਤਾਂ ਆਪ ਦੇਖ ਰਿਹਾ ਸੀ, ਸਾਡੇ ਮੇਅਰ ਸਾਹਿਬ ਕੁੰਬੜਾ ਚੌਂਕ ਤੋਂ ਖੜ ਕੇ ਦੱਸ ਰਹੇ ਸੀ ਵੀ ਇਹ ਹੁਣ ਦਿੱਤੀ ਆ GMADA ਨੂੰ ਉਹ ਸੜਕ, ਬਣਾਈ ਤੁਸੀਂ ਹੈ, ਉਹ 3 ਸਾਲ ਵੀ ਨਹੀਂ ਚੱਲੀ, 3 ਸਾਲ 'ਚ ਜਗ੍ਹਾ-ਜਗ੍ਹਾ ਤੇ ਬੈਠੀ ਪਈ ਹੈ। ਕੌਣ ਜ਼ਿੰਮੇਵਾਰ ਹੈ? ਕੋਈ ਜ਼ਿੰਮੇਵਾਰੀ ਤਾਂ ਲਵੇ। GMADA ਦਾ ਉਹ ਤੋਂ ਵੀ ਬੁਰਾ ਹਾਲ ਹੈਗਾ। ਸੜਕਾਂ ਦਾ, ਸਫਾਈ ਦਾ, ਪਾਰਕਾਂ ਦਾ ਇਸ ਟਾਈਮ ਇੰਨਾ ਬੁਰਾ ਹਾਲ ਹੈ। ਅਸੀਂ ਤਾਂ ਆਪ ਸੋਚ ਰਹੇ ਵੀ ਅਸੀਂ ਆਪਣੀ ਜ਼ਿੰਦਗੀ 'ਚ ਇੱਦਾਂ ਕਦੇ, ਸਾਨੂੰ 20-20 ਸਾਲ ਹੋ ਗਏ Mohali 'ਚ ਵਿਚਰਦਿਆਂ ਨੂੰ, ਕਦੇ ਇੱਦਾਂ ਦੇ ਹਾਲਾਤ ਨਹੀਂ ਦੇਖੇ ਜੋ ਕੋਈ ਅੱਜ ਬਣੇ ਹੋਏ ਨੇ। GMADA ਵਾਲੇ ਜ਼ੋਰ ਲਾ ਕੇ ਮਰ ਗਏ ਇਹਨਾਂ ਨੂੰ ਵੀ ਸਾਨੂੰ ਸੜਕ ਬਣਾ ਦੇਣ ਦਿਓ, ਅਸੀਂ ਇਹਨੂੰ ਸੜਕ ਨੂੰ ਚੌੜਾ ਕਰਨਾ ਕੁੰਬੜੇ ਤੋਂ ਲੈ ਕੇ ਵਾਈਟ ਹਾਊਸ ਤੱਕ। ਨਹੀਂ ਜੀ, ਇਹ ਸੜਕ ਅਸੀਂ ਬਣਾਵਾਂਗੇ। ਚਾਰ ਨੀਂਹ ਪੱਥਰ ਰੱਖਤੇ ਸੜਕ ਤੇ, ਚਾਰ ਨੀਂਹ ਪੱਥਰ ਰੱਖ ਕੇ ਉਹ ਸੜਕ ਕਾਰਪੋਰੇਸ਼ਨ ਨੇ ਬਣਾਤੀ। ਹਰ ਉਹ ਮੇਰਾ ਖਿਆਲ ਹੈ ਵੀ ਹਾਲ 3 ਸਾਲ ਨਹੀਂ ਹੋਏ, ਉਹ ਜਗ੍ਹਾ ਜਗ੍ਹਾ ਤੇ ਟੁਕੜਾ ਟੁਕੜਾ ਹੋ ਗਈ ਸਾਰੀ ਸੜਕ। ਸਾਰੀ ਸੜਕ ਇਸ ਟਾਈਮ Mohali ਦੀ ਬੰਦ ਪਈ ਹੈ। ਮੈਂ ਤਾਂ ਕਹਿੰਦਾ ਵੀ ਘੱਟੋ ਘੱਟ ਵੀ GMADA ਨੂੰ 18 ਚਿੱਠੀਆਂ ਸਾਡੇ MLA ਸਾਹਿਬ ਲਿਖ ਚੁੱਕੇ ਨੇ, ਇੱਕ ਵੀ ਚਿੱਠੀ ਦਾ ਕੋਈ ਜਵਾਬ ਨਹੀਂ ਆ ਰਿਹਾ ਉਹਨਾਂ ਦਾ। ਉਹਨਾਂ ਨੇ ਜਿੰਨਾ ਬੇੜਾ ਗਰਕ ਜਿੰਨਾ ਕਾਰਪੋਰੇਸ਼ਨ ਨੇ ਕੀਤਾ, ਉਹ ਤੋਂ ਦੁੱਗਣਾ ਸਾਡਾ GMADA ਨੇ ਕਰਤਾ।
Mohali ਦੀਆਂ ਸੜਕਾਂ ਦਾ ਇਸ ਸਮੇਂ ਬਹੁਤ ਮਾੜਾ ਹਾਲ ਹੈ। ਥਾਂ ਥਾਂ ਤੇ ਟੋਏ ਪਏ ਹੋਏ ਨੇ ਜਾਂ ਫਿਰ ਕਰੈਕਸ ਇਸ ਕਦਰ ਹੈ ਕਿ ਕਦੇ ਵੀ ਉੱਥੇ ਹਾਦਸਾ ਵਾਪਰ ਸਕਦਾ ਹੈ। ਵਾਹਨ ਚਾਲਕ ਕਾਫੀ ਪਰੇਸ਼ਾਨ ਨੇ। ਕੁਝ ਲੋਕ ਇਸ ਵਕਤ ਮੇਰੇ ਨਾਲ ਮੌਜੂਦ ਨੇ, ਗੱਲ ਕਰਾਂਗੇ ਕਿਸ ਤਰ੍ਹਾਂ ਦੀਆਂ ਦਿੱਕਤਾਂ ਉਹਨਾਂ ਸਾਹਮਣੇ ਆ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਫੇਸ ਕਰ ਰਹੇ ਹੋ ਤੁਸੀਂ ਜੋ ਸੜਕਾਂ ਤੇ ਟੋਏ ਪਏ ਹੋਏ ਨੇ? ਮੀਂਹ ਤੋਂ ਬਾਅਦ ਇਹ ਬਹੁਤ ਪ੍ਰਸ਼ਾਸਨ ਦੀ ਅਣਗਹਿਲੀ ਵੀ ਸਾਹਮਣੇ ਆਈ ਹੈ।
ਦੇਖੋ, ਜੇ ਦੇਖਿਆ ਜਾਏ ਤਾਂ Mohali ਦਾ 200 ਕਰੋੜ ਤੋਂ ਵੀ ਵੱਧ ਦਾ ਬਜਟ ਹੈ, ਪਰ ਇੱਥੇ ਸੜਕਾਂ ਦਾ, ਸਫਾਈ ਦਾ, ਪਾਰਕਾਂ ਦਾ ਇਸ ਟਾਈਮ ਇੰਨਾ ਬੁਰਾ ਹਾਲ ਹੈ। ਅਸੀਂ ਤਾਂ ਆਪ ਸੋਚ ਰਹੇ ਵੀ ਅਸੀਂ ਆਪਣੀ ਜ਼ਿੰਦਗੀ 'ਚ ਇੱਦਾਂ ਕਦੇ, ਸਾਨੂੰ 20-20 ਸਾਲ ਹੋ ਗਏ Mohali 'ਚ ਵਿਚਰਦਿਆਂ ਨੂੰ, ਕਦੇ ਇੱਦਾਂ ਦੇ ਹਾਲਾਤ ਨਹੀਂ ਦੇਖੇ ਜੋ ਕੋਈ ਅੱਜ ਬਣੇ ਹੋਏ ਨੇ। ਸਾਨੂੰ ਤਾਂ ਆਪ ਨਹੀਂ ਸਮਝ ਆ ਰਹੀ। ਇਹਨਾਂ ਨੇ ਇੱਕ ਸੜਕ ਬਣਾਈ ਸੀ ਵਾਈਟ ਹਾਊਸ ਤੋਂ ਲੈ ਕੇ ਬਲੌਂਗੀ ਤੱਕ, ਜਿੱਥੇ ਕਿ ਸੀਵਰ ਦੀ ਲਾਈਨ ਪਈ ਸੀ। GMADA ਵਾਲੇ ਜ਼ੋਰ ਲਾ ਕੇ ਮਰ ਗਏ ਇਹਨਾਂ ਨੂੰ ਵੀ ਸਾਨੂੰ ਸੜਕ ਬਣਾ ਦੇਣ ਦਿਓ, ਅਸੀਂ ਇਹਨੂੰ ਸੜਕ ਨੂੰ ਚੌੜਾ ਕਰਨਾ ਕੁੰਬੜੇ ਤੋਂ ਲੈ ਕੇ ਵਾਈਟ ਹਾਊਸ ਤੱਕ। ਨਹੀਂ ਜੀ, ਇਹ ਸੜਕ ਅਸੀਂ ਬਣਾਵਾਂਗੇ। ਚਾਰ ਨੀਂਹ ਪੱਥਰ ਰੱਖਤੇ ਸੜਕ ਤੇ, ਚਾਰ ਨੀਂਹ ਪੱਥਰ ਰੱਖ ਕੇ ਉਹ ਸੜਕ ਕਾਰਪੋਰੇਸ਼ਨ ਨੇ ਬਣਾਤੀ। ਹਰ ਉਹ ਮੇਰਾ ਖਿਆਲ ਹੈ ਵੀ ਹਾਲ 3 ਸਾਲ ਨਹੀਂ ਹੋਏ, ਉਹ ਜਗ੍ਹਾ ਜਗ੍ਹਾ ਤੇ ਟੁਕੜਾ ਟੁਕੜਾ ਹੋ ਗਈ ਸਾਰੀ ਸੜਕ। ਸਾਰੀ ਸੜਕ ਇਸ ਟਾਈਮ Mohali ਦੀ ਬੰਦ ਪਈ ਹੈ। ਮੈਂ ਤਾਂ ਇਹ ਹੈਰਾਨ ਹੈ, ਕੋਈ ਕਿਸੇ ਨੂੰ ਪੁੱਛਦਾ ਨਹੀਂ, ਕੋਈ ਕਿਸੇ ਤੇ ਕਾਰਵਾਈ ਨਹੀਂ।
ਸਮਝ ਨਹੀਂ ਆ ਰਿਹਾ ਵੀ ਹੋ ਕਿਆ ਰਿਹਾ ਇਹ। ਕਿਸੇ ਪਾਸੇ ਵੀ ਲਾ ਲਓ, ਸਫਾਈ ਦਾ ਲਾ ਲਓ, Mohali 'ਚ ਘੁੰਮ ਕੇ ਸਫਾਈ ਦਾ ਬੁਰਾ ਹਾਲ ਹੈ, ਪਾਰਕਾਂ ਦਾ ਬੁਰਾ ਹਾਲ ਹੈ, ਸੜਕਾਂ ਦਾ ਸਾਰੀਆਂ Mohali ਤੇ ਹੀ ਤੁਸੀਂ ਦੇਖ ਰਹੇ ਹੋ, ਜਗ੍ਹਾ-ਜਗ੍ਹਾ ਤੇ ਖੱਡੇ ਪਏ ਹੋਏ ਹੈ। ਘੱਟੋ ਘੱਟ ਵੀ ਪੈਚ ਵਰਕ ਹੀ ਕਰ ਦੋ ਤੁਸੀਂ, ਹੋਰ ਨਹੀਂ ਕੁਝ ਕਰਨਾ। ਪੈਚ ਵਰਕ ਦਾ ਵੀ ਇਹਨਾਂ ਦੇ ਕੋਲੋਂ ਨਹੀਂ ਹੈਗਾ।
ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ ਤੁਸੀਂ ਇਹਨਾਂ ਹਾਲਾਤਾਂ ਲਈ? ਕਿਉਂਕਿ Mohali ਟੈਕ ਸਿਟੀ ਵਜੋਂ ਜਾਣਿਆ ਜਾਂਦਾ, ਬਹੁਤ ਸਾਰੀ ਜੋ ਟੈਕਨੋਲੋਜੀ ਨਾਲ ਜਿਹੜੇ ਕੰਪਨੀਜ਼ ਹੈ ਉਹ ਇੱਥੇ ਹੈ, ਹੋਰ ਵੀ ਫੈਸਿਲਿਟੀਜ਼ ਹੈ ਇੱਥੇ, ਚੰਡੀਗੜ੍ਹ ਨਾਲ ਲੱਗਦਾ ਹੈ, ਪੰਜਾਬ ਦੀ ਰਾਜਧਾਨੀ ਤੇ ਯੂਟੀ ਹੈ।
ਜਿਹੜਾ Mohali ਸ਼ਹਿਰ ਹੈ ਨਾ ਜੀ, ਉਹ ਪੰਜਾਬ ਦੀ ਰਾਜਧਾਨੀ ਬਣ ਗਿਆ ਅੱਜ। ਪੰਜਾਬ ਦੇ ਸਾਰੇ ਵੱਡੇ ਵੱਡੇ ਅਫਸਰ, ਵੱਡੇ ਵੱਡੇ ਦਫ਼ਤਰ Mohali ਦੇ ਅੰਦਰ ਨੇ। Mohali ਸ਼ਹਿਰ ਖੂਬਸੂਰਤ ਸ਼ਹਿਰ ਬਣਾਉਣ ਨੂੰ ਕਹਿ ਰਹੇ ਨੇ ਅਫਸਰ, ਪਰ ਅੱਜ ਦੀ ਡੇਟ 'ਚ ਕੋਈ ਵੀ ਅਫਸਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਪਾ ਰਿਹਾ। ਕੋਈ ਕੁਆਲਿਟੀ ਕੰਟਰੋਲ ਨਹੀਂ ਹੈਗਾ। ਜਿਹੜੀਆਂ ਸੜਕਾਂ 25-25 ਸਾਲ ਨਹੀਂ ਟੁੱਟਣੀਆਂ ਚਾਹੀਦੀਆਂ, ਉਹ ਇੱਕ ਬਰਸਾਤ 'ਚ ਟੁੱਟ ਰਹੀਆਂ ਨੇ। ਜਿਹੜੇ ਡਾਟ 25-25, 50-50 ਸਾਲ ਨਹੀਂ ਟੁੱਟਣੇ ਚਾਹੀਦੇ, ਉਹ ਇੱਕ ਬਰਸਾਤ 'ਚ ਟੁੱਟ ਰਹੇ ਨੇ। ਔਰ ਅਫਸਰ ਇਹ ਕਹਿੰਦੇ ਨੇ ਜੀ ਟੁੱਟ ਗਈ ਜੀ, ਅਸੀਂ ਕੀ ਕਰੀਏ? ਕੁਆਲਿਟੀ ਕੰਟਰੋਲ ਤਾਂ ਉਹਨਾਂ ਨੇ ਕਰਨਾ ਹੈ ਨਾ। ਤੇ ਸਾਰੀ ਜ਼ਿੰਮੇਵਾਰੀ ਜਿਹੜੀ ਹੈ GMADA ਦੀ ਤੇ ਕਾਰਪੋਰੇਸ਼ਨ ਦੇ ਅਫਸਰਾਂ ਦੀ ਹੈ। ਜੇ ਉਹ ਆਪਣੀ ਜ਼ਿੰਮੇਵਾਰੀ ਤੇ ਪੂਰੇ ਨਹੀਂ ਉਤਰਦੇ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਵੀ ਹੋਣੀ ਚਾਹੀਦੀ ਹੈ। ਕਰੋੜਾਂ ਰੁਪਏ ਉਰੇ ਲੱਗਦੇ ਨੇ, ਉਹ ਸਾਰਾ ਪੈਸਾ ਪਬਲਿਕ ਦੇ ਟੈਕਸ ਦਾ, ਪਬਲਿਕ ਦੇ ਟੈਕਸ ਦੇ ਪੈਸੇ ਨੂੰ ਇਹ ਬਰਬਾਦ ਕਰ ਰਹੇ ਨੇ ਤੇ ਇਹਨਾਂ ਦੀ ਹੀ ਜ਼ਿੰਮੇਵਾਰੀ ਹੈ।
ਤੇ ਹਾਦਸੇ ਵੀ ਹੋ ਸਕਦੇ ਨੇ। ਕੁਝ ਥਾਵਾਂ ਤੇ ਮੈਂ ਆਪ ਤਸਵੀਰ ਦੇਖੀ ਕਿ ਅੱਧੀ ਰੋਡ ਤੇ ਟੋਇਆ ਪਿਆ ਹੋਇਆ, ਬੁਰੀ ਤਰ੍ਹਾਂ ਉਸ ਸੜਕ ਦੇ ਹਾਲਾਤ ਹੋ ਚੁੱਕੇ ਨੇ ਤੇ ਸਿਰਫ ਥੋੜੀ ਜਿਹੀ ਜਗ੍ਹਾ ਹੈ, ਉੱਥੋਂ ਵੀ ਵਾਹਨ ਲੰਘੇ ਜਾ ਰਹੇ ਨੇ, ਕਦੇ ਵੀ ਉੱਥੇ ਵੀ ਹਾਦਸਾ ਵਾਪਰ ਸਕਦਾ, ਕੋਈ ਪ੍ਰਬੰਧ ਨਹੀਂ।
ਕੋਈ ਪ੍ਰਬੰਧ ਨਹੀਂ ਜੀ। ਅਸੀਂ ਹੁਣ ਸਾਰੇ ਜਿੱਥੇ ਜਿੱਥੇ ਜ਼ਰੂਰਤ ਸੀ, ਅਸੀਂ ਸਾਰਾ ਚੈੱਕ ਕਰਕੇ ਦੇਖ ਕੇ ਆਏ ਹਾਂ। MLA ਸਾਹਿਬ ਸਾਡੇ ਨਾਲ ਸੀ, GMADA ਦੇ ਅਫਸਰ ਨਾਲ ਸੀ, ਜਿਹੜੇ ਕਿ ਨਿਕਲਦੇ ਨਹੀਂ ਸੀ ਆਪਣੇ ਦਫ਼ਤਰਾਂ ਚੋਂ। ਅੱਜ MLA ਸਾਹਿਬ ਨੇ ਘੂਰ ਕੇ ਬਾਹਰ ਕੱਢੇ ਨੇ ਉਹ, ਉਹਨਾਂ ਨੂੰ ਹਾਲਾਤ ਦਿਖਾਏ ਨੇ ਵੀ ਕੀ ਹਾਲਾਤ ਨੇ ਬਾਹਰ ਦੇ, ਦੇਖੋ ਵੀ ਤਿੰਨ ਚਾਰ ਕੁ ਚੌਂਕ ਜਿਹੜੇ ਬਣਾਏ ਨੇ ਉੱਥੇ ਹੁਣ ਐਕਸੀਡੈਂਟ ਹੋਣੋਂ ਘੱਟ ਗਏ ਨੇ, ਤੇ ਦੂਜੀ ਪਾਸੇ ਜਿੱਥੇ ਐਕਸੀਡੈਂਟ ਹੋ ਰਹੇ ਨੇ, ਬੰਦੇ ਮਰ ਰਹੇ ਨੇ, ਉਹ ਦਿਖਾ ਕੇ ਲਿਆਂਦੇ ਵੀ ਇੱਥੇ ਹਰ ਰੋਜ਼ ਐਕਸੀਡੈਂਟ ਹੋਣੇ, ਕਿਉਂ ਨਹੀਂ ਤੁਸੀਂ ਤੁਹਾਡੀ ਜਾਗ ਖੁੱਲ੍ਹਦੀ ਠੀਕ। ਤੇ ਜਿਹੜੀ ਹੁਣ ਤੁਸੀਂ ਇਹਦੀ ਸੜਕ ਦੀ ਗੱਲ ਕਰ ਰਹੇ ਸੀ, ਉਹ ਸੜਕ ਬਿਲਕੁਲ ਧਸੀ ਹੋਈ ਹੈ, ਉੱਥੇ ਐਕਸੀਡੈਂਟ ਵੀ ਹੋ ਚੁੱਕਾ ਹੈ ਤੇ MLA ਸਾਹਿਬ ਨੇ ਕਹਿ ਕੇ ਉੱਥੇ ਉਹ ਬਲੋਕੇਜ ਕਰਾਈ ਹੈ ਵੀ ਕਮ ਸੇ ਕਮ ਤੁਸੀਂ ਇਹਨੂੰ ਬੰਦ ਤਾਂ ਕਰ ਸਕਦੇ ਹੋ ਸੜਕ ਨੂੰ ਇੱਕ ਪਾਸੇ ਤੇ, ਵੀ ਆਵਾਜਾਈ ਨਾ ਆਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਇਹੋ ਜਿਹੇ ਅਫਸਰਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ।
ਕਿੰਨੇ ਕਿੰਨੇ ਫੁੱਟ ਤੱਕ ਇੱਥੇ ਜੋ ਟੋਏ ਪਏ ਹੋਏ ਹੈ ਤੇ ਜਿਵੇਂ ਜਦੋਂ ਤੁਸੀਂ ਡਰਾਈਵ ਕਰਦੇ ਹੋ, ਤੁਹਾਡੇ ਸਾਹਮਣੇ ਕੀ ਕੀ ਪ੍ਰੋਬਲਮਸ ਹੈ?
ਕਿਤੇ ਕਿਤੇ ਤਾਂ ਮੈਂ ਤਾਂ ਇਹ ਗੱਲ DC ਸਾਹਿਬ ਨੂੰ ਵੀ ਕਹੀ ਸੀ ਵੀ ਜਿੱਥੇ ਸੜਕਾਂ ਸਾਫ਼ ਨੇ, ਉਹ ਜ਼ਰੂਰੀ ਨਹੀਂ ਕਿ ਉਹਦੇ 5 ਸਾਲ ਹੋ ਗਏ ਉੱਥੇ ਲੁੱਕ ਪਾ ਦਿਓ। ਜਿੱਥੇ ਸੜਕਾਂ ਸਾਫ਼ ਨੇ ਉੱਥੇ ਨਾ ਪਾਓ, ਜਿੱਥੇ ਟੁੱਟੀ ਹੋਈ ਹੈ ਸੜਕ ਤੁਸੀਂ ਉਹਦਾ ਤਾਂ ਖਿਆਲ ਕਰ ਲਓ। ਮੈਂ DC ਸਾਹਿਬ ਨੂੰ ਸਪੈਸ਼ਲ ਆਇਆ ਸੀ ਦੱਸ ਕੇ, ਮੈਂ ਕਿਹਾ ਵੀ ਇਹ ਇੱਕ ਸ਼ਰਤ ਰੱਖ ਦਿਓ, ਚਾਹੇ ਸੜਕ 10 ਸਾਲ ਹੋ ਗਏ ਬਣੀ ਨੂੰ, ਜੇ ਸਾਫ਼ ਹੈ ਉਹਦੇ ਤੇ ਲੁੱਕ ਪਾਉਣ ਦੀ ਜ਼ਰੂਰਤ ਹੀ ਨਹੀਂ ਹੈ, ਉਹ ਤਾਂ ਪੈਸਾ ਬਰਬਾਦੀ ਹੈ। ਪਰ ਇਹ ਬਿਲਕੁਲ ਇਹ ਗੌਰ ਨਹੀਂ ਕਰਦੇ। ਮੈਂ ਤਾਂ ਆਪ ਦੇਖ ਰਿਹਾ ਸੀ, ਸਾਡੇ ਮੇਅਰ ਸਾਹਿਬ ਕੁੰਬੜਾ ਚੌਂਕ ਤੋਂ ਖੜ ਕੇ ਦੱਸ ਰਹੇ ਸੀ ਵੀ ਇਹ ਹੁਣ ਦਿੱਤੀ ਆ ਉਹ GMADA ਨੂੰ ਉਹ ਸੜਕ ਬਣਾਈ ਤੁਸੀਂ ਹੈ।
ਉਹ 3 ਸਾਲ ਵੀ ਨਹੀਂ ਚੱਲੀ, 3 ਸਾਲ 'ਚ ਜਗ੍ਹਾ-ਜਗ੍ਹਾ ਤੇ ਬੈਠੀ ਪਈ ਹੈ। ਕੌਣ ਜ਼ਿੰਮੇਵਾਰ ਹੈ? ਕੋਈ ਜ਼ਿੰਮੇਵਾਰੀ ਤਾਂ ਲਵੇ। GMADA ਦਾ ਉਹ ਤੋਂ ਵੀ ਬੁਰਾ ਹਾਲ ਹੈਗਾ। ਅਸੀਂ ਇਹ 70 ਸੈਕਟਰ 'ਚ ਮਾਤਾ ਸੁੰਦਰੀ ਗੁਰਦੁਆਰਾ ਸਾਹਿਬ ਦੇ ਨਾਲ ਗੋਲਾਈ ਵਾਲਾ ਚੌਂਕ ਹੈ, ਉਹ ਹੈ ਮੋੜ ਹੈਗਾ। ਅਸੀਂ ਜ਼ੋਰ ਲਾ ਹਟੇ ਵੀ ਘੱਟੋ ਘੱਟ ਉੱਥੇ 50 ਬੰਦੇ ਮਰ ਲਏ ਹੁਣ ਤੱਕ। ਹੁਣ ਵੀ ਥੋੜ੍ਹੇ ਦਿਨ ਹੋ ਗਏ, ਇਹੋ ਜਿਹਾ ਐਕਸੀਡੈਂਟ ਹੋਇਆ ਕਿ ਜਿਹੜਾ ਸਿਰ ਹੈ ਉਹ ਧੜ ਤੋਂ ਅਲੱਗ ਹੋਈ ਪਿਆ ਸੀਗਾ। ਬੱਚਾ ਮਲੇਸ਼ੀਆ ਤੋਂ ਆਇਆ, ਉਹਨੂੰ ਪਤਾ ਨਹੀਂ ਵੀ ਅੱਗੇ ਕਿਸ ਤਰ੍ਹਾਂ ਦਾ ਮੋੜ ਆ ਗਿਆ। ਤੇ ਉਹ ਬਿਲਕੁਲ ਹੀ ਨਹੀਂ। ਮੈਂ ਤਾਂ ਕਹਿੰਦਾ ਵੀ ਘੱਟੋ ਘੱਟ ਵੀ GMADA ਨੂੰ 18 ਚਿੱਠੀਆਂ ਸਾਡੇ MLA ਸਾਹਿਬ ਲਿਖ ਚੁੱਕੇ ਨੇ, ਇੱਕ ਵੀ ਚਿੱਠੀ ਦਾ ਕੋਈ ਜਵਾਬ ਨਹੀਂ ਆ ਰਿਹਾ ਉਹਨਾਂ ਦਾ। ਉਹਨਾਂ ਨੇ ਜਿੰਨਾ ਬੇੜਾ ਗਰਕ ਜਿੰਨਾ ਕਾਰਪੋਰੇਸ਼ਨ ਨੇ ਕੀਤਾ, ਉਹ ਤੋਂ ਦੁੱਗਣਾ ਸਾਡਾ GMADA ਨੇ ਕਰਤਾ।
ਲੋਕ ਟੈਕਸ ਦਿੰਦੇ ਆ ਇਸ ਚੀਜ਼ ਦਾ, ਪਰ ਜੇ ਉਹਨਾਂ ਨੂੰ ਉਹ ਸਹੂਲਤ ਨਹੀਂ ਮਿਲਦੀ। ਤੇ ਦੂਜੀ ਜਿਹੜੀ ਇੱਥੇ ਚੀਜ਼ ਜੋ ਨੋਟਿਸ ਕਰਨ ਵਾਲੀ ਹੈ ਕਿ ਚਲੋ ਅੱਜ ਤਾਂ ਮੌਸਮ ਸਾਫ਼ ਹੈ, ਪਰ ਜਦੋਂ ਮੀਂਹ ਪੈ ਰਿਹਾ ਸੀ Mohali ਪਾਣੀ ਪਾਣੀ ਹੋਇਆ ਪਿਆ ਸੀ ਕਾਫੀ ਥਾਵਾਂ ਤੋਂ। ਕੀ ਲੱਗਦਾ ਨਹੀਂ ਉਹ ਸਟੈਪਸ ਪਹਿਲੇ ਲੈਣੇ ਚਾਹੀਦੇ ਜਦੋਂ ਪਤਾ ਸੀ ਇੰਨਾ ਮੀਂਹ ਪੈਣਾ ਹੈ?
ਜਿਵੇਂ ਕਿ ਪਹਿਲਾਂ ਤੁਹਾਨੂੰ ਦੱਸਿਆ ਵੀ ਅਫਸਰਾਂ ਦੀਆਂ ਅੱਖਾਂ ਕੰਨ ਸਭ ਬੰਦ ਨੇ, ਉਹ ਕੋਈ ਵੀ ਕੰਮ ਟਾਈਮ ਤੇ ਨਹੀਂ ਕਰਦੇ ਹੈਗੇ। ਜਿਹੜੀਆਂ ਪਲਾਨਿੰਗਾਂ ਪਹਿਲਾਂ ਕਰਨੀਆਂ ਚਾਹੀਦੀਆਂ ਵੀ ਬਰਸਾਤ ਆਉਣੀ ਹੈ, ਬਰਸਾਤ ਤੋਂ ਪਹਿਲਾਂ ਡੀਸਿਲਟਿੰਗ ਹੋਣੀ ਹੈ ਜਾਂ ਨਾਲੀਆਂ ਦੀ ਸੀਵਰੇਜ ਦੀ ਸਫਾਈ ਹੋਣੀ ਹੈ, ਉਹ ਪਹਿਲਾਂ ਕਰ ਲੈਣ। ਜਦੋਂ ਬਾਅਦ ਚੋਂ ਪਾਣੀ ਖੜਾ ਹੋ ਜਾਂਦਾ, ਉਦੋਂ ਕਹਿੰਦੇ ਜੀ ਹੁਣ ਬਰਸਾਤ ਤੋਂ ਬਾਅਦ ਕਰਾਂਗੇ। ਬਰਸਾਤ ਤੋਂ ਬਾਅਦ ਉਹ ਕੰਮ ਕਰਨ ਦਾ ਫਾਇਦਾ ਕੋਈ ਨਹੀਂ ਨਾ ਜੀ। ਫਿਰ ਤਾਂ 6 ਮਹੀਨੇ 8 ਮਹੀਨੇ ਜਦੋਂ ਨਿਕਲ ਗਏ, ਬਰਸਾਤ ਦੁਬਾਰਾ ਆਉਣੀ ਹੈ, ਉਦੋਂ ਜ਼ਰੂਰਤ ਹੈ। ਤੇ ਇਸੇ ਕਰਕੇ ਸਾਰੇ ਅਫਸਰਾਂ ਨੂੰ ਹਰ ਚੀਜ਼ ਦੀ ਪਹਿਲਾਂ ਪਲਾਨਿੰਗ ਕਰਨੀ ਚਾਹੀਦੀ ਹੈ। ਪਲਾਨਿੰਗ ਕਰਕੇ ਟਾਈਮ ਤੋਂ ਪਹਿਲਾਂ ਕੰਮ ਕਰਨਾ ਚਾਹੀਦਾ। ਜ਼ਰੂਰਤ ਕਿਸ ਚੀਜ਼ ਦੀ ਹੈ, ਉਹ ਚੀਜ਼ ਧਿਆਨ 'ਚ ਰੱਖਣੀ ਚਾਹੀਦੀ ਹੈ। ਇਹ ਚੀਜ਼ਾਂ ਬਹੁਤ ਸਖਤੀ ਨਾਲ ਅਫਸਰਾਂ ਦੇ ਉੱਤੇ ਲਗਾਉਣੀਆਂ ਪੈਣਗੀਆਂ। ਜੇ ਅਫਸਰ ਕੰਮ ਨਹੀਂ ਕਰਨਗੇ ਤਾਂ ਪਬਲਿਕ ਮੈਨੂੰ ਲੱਗਦਾ ਵੀ ਇਹਨਾਂ ਦੇ ਖਿਲਾਫ ਹੋ ਜਾਏਗੀ। ਸਭ ਤੋਂ ਪਹਿਲਾਂ ਪਬਲਿਕ ਹੈ ਜੀ, ਪਬਲਿਕ ਹੀ ਸਰਕਾਰ ਹੈ, ਪਬਲਿਕ ਹੀ ਮਾਲਕ ਹੈ। ਜੇ ਪਬਲਿਕ ਦੀ ਗੱਲ ਨਹੀਂ ਸੁਣੀ ਜਾਏਗੀ, ਪਬਲਿਕ ਤੰਗ ਹੋਏਗੀ, ਤਾਂ ਪਬਲਿਕ ਜੋ ਮਰਜ਼ੀ ਐਕਸ਼ਨ ਲੈ ਸਕਦੀ ਹੈ। ਅਫਸਰਾਂ ਨੂੰ ਇਸ ਗੱਲ ਨੂੰ ਸਮਝਣਾ ਪਏਗਾ, ਜੇ ਉਹ ਤੰਗ ਕਰਨਗੇ ਤਾਂ ਪਬਲਿਕ ਫਿਰ ਉਹਨਾਂ ਨੂੰ ਵੀ ਤੰਗ ਕਰੇਗੀ।
ਪਬਲਿਕ ਦੀ ਗੱਲ ਕੀਤੀ ਇਹਨਾਂ ਨੇ, ਤੁਹਾਡੀ ਕੀ ਮੰਗ ਰਹੇਗੀ? ਕੀ ਅਗਲਾ ਤੁਹਾਡਾ ਕਦਮ ਰਹੇਗਾ ਜੇ ਹੁਣ ਸੜਕ ਨਹੀਂ ਠੀਕ ਕੀਤੀ ਜਾਂਦੀ ਜਾਂ ਫਿਰ ਕੂੜੇ ਦੀ ਜੋ ਵੱਡੀ ਸਮੱਸਿਆ Mohali ਵਿੱਚ ਹੈ, ਹੋਰ ਵੀ ਜੋ ਮੁੱਢਲੀ ਸਹੂਲਤਾਂ ਲੋਕਾਂ ਨੂੰ ਮਿਲਣੀ ਚਾਹੀਦੀਆਂ ਇਸ ਸਮੇਂ ਤੇ ਉਹ ਨਹੀਂ ਮਿਲ ਰਹੀਆਂ, ਤਾਂ ਤੁਹਾਡਾ ਕੀ ਅਗਲਾ ਕਦਮ ਰਹੇਗਾ ਕਿ ਉਹ ਜ਼ਰੂਰੀ ਸਹੂਲਤਾਂ ਲੋਕਾਂ ਤੱਕ ਪਹੁੰਚੇ?
ਦੇਖੋ, ਅਸੀਂ ਤਾਂ ਅੱਜ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਔਰ ਲਾਸਟ ਕੀਤੀ ਹੈ, ਜੇ ਇਹਨਾਂ ਨੇ ਸੜਕਾਂ ਨਾ ਬਣਾਈਆਂ, ਨਾ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝੀ, ਤੇ ਅਸੀਂ ਲੋਕਾਂ ਨੂੰ ਲੈ ਕੇ ਬਾਹਰ ਆਵਾਂਗੇ। ਤੇ ਜਿਹੜੀ ਕੂੜੇ ਦੀ ਸਮੱਸਿਆ ਹੈ, ਕੂੜੇ ਦੀ ਸਮੱਸਿਆ ਤਾਂ ਇੱਕ Mohali ਜਦੋਂ ਸਾਡੇ MLA ਸਾਹਿਬ ਮੇਅਰ ਹੁੰਦੇ ਸੀ, ਨੰਬਰ 1 ਸੀ Mohali, ਨੰਬਰ 1 ਆਇਆ ਸੀ ਦੇਸ਼ ਦੇ ਵਿੱਚੋਂ Mohali ਸ਼ਹਿਰ। ਅੱਜ ਕਿਹੜੇ ਸਥਾਨ 'ਤੇ ਹੈ? 137ਵੇਂ ਸਥਾਨ 'ਤੇ ਹੈ। ਕਿੰਨੀ ਬੜੀ ਸ਼ਰਮ ਦੀ ਗੱਲ ਹੈ। ਇਹ ਮੇਅਰ ਸਾਹਿਬ ਨੇ ਸੋਚਣਾ ਚਾਹੀਦਾ, ਦੇਖਣਾ ਚਾਹੀਦਾ। ਉਹ ਅੱਖ ਬੰਦ ਕਰਕੇ ਬੈਠੇ ਨੇ ਉਹ, ਹੈ ਜੀ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਤੇ ਜਿਹੜਾ 4-5 ਫੇਜ਼ ਵਾਲਾ ਡੰਪ ਜਿਹੜਾ ਚੁਕਵਾਇਆ, ਲੋਕਾਂ ਨੇ ਉੱਥੇ ਧਰਨਾ ਲਾਇਆ ਸੀ, ਸਾਡੇ MLA ਸਾਹਿਬ ਨੇ ਜਾ ਕੇ ਚੁਕਵਾਇਆ।
ਉਹਨਾਂ ਨੇ ਕਿਸੇ ਹੋਰ ਜਗ੍ਹਾ ਤਬਦੀਲ ਕੀਤਾ ਉਹ। ਲੇਕਿਨ ਇਹ ਜਿਹੜੀ ਜ਼ਿੰਮੇਵਾਰੀ ਕਾਰਪੋਰੇਸ਼ਨ ਦੀ ਹੈ ਔਰ ਮੇਅਰ ਦੀ ਹੈ, ਉਹ ਐਮਐਲਏ ਸਾਹਿਬ ਖੁਦ ਨਿਭਾ ਰਹੇ ਨੇ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਇਹਨਾਂ ਨੂੰ ਵੀ ਇੱਕ ਕੂੜੇ ਦੀ ਸਮੱਸਿਆ ਜਿਹੜੀ ਹੈ, ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਇੱਕ ਜਿਹੜੀਆਂ ਸੜਕਾਂ ਟੁੱਟੀਆਂ ਨੇ, ਇਹਨਾਂ ਵੱਲ ਧਿਆਨ ਦੇਣਾ ਚਾਹੀਦਾ। ਜਿਹੜੀਆਂ ਰੋਡ ਗਲੀਆਂ ਬੰਦ ਨੇ, ਉਹ ਮਤਲਬ ਬਰਸਾਤ ਤੋਂ ਪਹਿਲਾਂ ਖੁਲ੍ਹਵਾਉਣੀ ਚਾਹੀਦੀਆਂ ਸੀ ਇਹਨਾਂ ਨੇ, ਤੇ ਬਾਕੀ ਤਾਂ ਨਹੀਂ ਤਾਂ ਲੋਕ ਫਿਰ ਬਾਹਰ ਆਉਣਗੇ ਜੀ।
ਬਹੁਤ ਸ਼ੁਕਰੀਆ ਜੀ। ਤਾਂ ਸੁਣਿਆ ਤੁਸੀਂ, ਲੋਕ ਫਿਰ ਬਾਹਰ ਆਉਣਗੇ ਜੇਕਰ ਸਮੱਸਿਆ ਦਾ ਹੱਲ ਜਲਦ ਨਹੀਂ ਕੀਤਾ ਗਿਆ। ਸਿੱਧੇ ਤੌਰ ਤੇ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਸਾਹਮਣੇ ਬਹੁਤ ਮੁਸ਼ਕਲਾਂ ਨੇ, ਭਾਵੇਂ ਸੜਕ ਨੂੰ ਲੈ ਕੇ, ਭਾਵੇਂ ਕੂੜੇ ਨੂੰ ਲੈ ਕੇ। Mohali ਇੱਕ ਸਮਾਂ ਸੀ ਜਦੋਂ ਪਹਿਲੇ ਨੰਬਰ ਤੇ ਹੁੰਦਾ ਸੀ ਸਫਾਈ ਵਿੱਚ, ਪਰ ਇਸ ਸਮੇਂ ਸਫਾਈ ਨੂੰ ਲੈ ਕੇ ਵੀ ਬੁਰਾ ਹਾਲ ਹੈ, ਮੁੱਢਲੀ ਸਹੂਲਤਾਂ ਨਹੀਂ ਲੋਕਾਂ ਨੂੰ ਮਿਲ ਰਹੀਆਂ ਤੇ ਸੜਕ ਦੇ ਤਾਂ ਇੰਨੇ ਮਾੜੇ ਹਾਲ ਹੈ ਕਿ ਪ੍ਰਸ਼ਾਸਨ ਦੀ ਪੋਲ ਉਦੋਂ ਖੁੱਲ ਗਈ ਜਦੋਂ ਹੁਣ ਮੀਂਹ ਜੋ ਰੁਕਿਆ ਹੈ। ਇਸ ਸਮੇਂ ਤੇ ਥਾਂ ਥਾਂ ਤੇ ਟੋਏ ਪਏ ਹੋਏ ਨੇ।